Sarbjit sangrurvi ਦੀ ਕਵਿਤਾ। ਬੇਸ਼ੱਕ ਕਹਿੰਦਾ ਰਹਿੰਦਾ ਮੈਂ ਕਈਆਂ ਨੂੰ, ਬੇਸ਼ੱਕ ਕਹਿੰਦਾ ਰਹਿੰਦਾ ਮੈਂ ਕਈਆਂ ਨੂੰ, ਸਵਾਲ ਕਰਨ ਦੀ ਆਦਤ ਪਾਓ ਜੀ, ਸਵਾਲ ਕਰਨ ਦੀ ਆਦਤ ਪਾਓ ਜੀ। ਜੋ ਗੱਲ ਅੰਦਰ ਹੈ ਉਹ ਬਾਹਰ ਲਿਆਓ, ਨਾ ਸ਼ਰਮਾਓ ਨਾ ਘਬਰਾਓ ਜੀ, ਨਾ ਘਬਰਾਓ ਜੀ। ਪਰ ਕੁਝ ਵੀ ਕਹਿਣ ਤੋਂ ਪਹਿਲਾਂ, ਪਰ ਕੁਝ ਵੀ ਕਹਿਣ ਤੋਂ ਪਹਿਲਾਂ ਉਸਨੂੰ ਇਹ ਸਮਝਾਏ, ਅਮਲ ਕਰੇ ਸੁਣ ਗੱਲ ਮੇਰੀ, ਅਮਲ ਕਰੇ ਸੁਣ ਗੱਲ ਮੇਰੀ, ਮੇਰੀ ਗੱਲ ਦਾ ਨਾ ਬੁਰਾ ਮਨਾਏ, ਮੇਰੀ ਗੱਲ ਦਾ ਨਾ ਬੁਰਾ ਮਨਾਏ। ਲੱਗੇ ਗੱਲ ਚੰਗੀ ਪੱਲੇ ਬੰਨ੍ਹ ਲੈਣਾ, ਲੱਗੀ ਗੱਲ ਚੰਗੀ।